ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਆ। ਦੂਜੇ ਪਾਸੇ 121 ਕਿਸਾਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ, ਪਰ ਮਰਨ ਵਰਤ ਦੇ ਉੱਤੇ ਜੋ ਕਿਸਾਨ ਬੈਠੇ ਸੀ, ਉਹ ਕਿਸਾਨ ਇਹ ਸੋਚ ਕੇ ਨਹੀਂ ਸੀ ਬੈਠੇ ਕਿ 121 ਕਿਸਾਨਾਂ ਦੇ ਵਿੱਚੋਂ ਸਾਰਿਆਂ ਦਾ ਮਰਨ ਵਰਤ ਖਤਮ ਹੋ ਜਾਵੇਗਾ। ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਹਰ ਕੋਈ ਦੇਖ ਕੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਹਰ ਕਿਸੇ ਦੇ ਵਿੱਚ ਜਨੂਨ ਪੈਦਾ ਹੋ ਜਾਂਦਾ। ਇੱਕ ਤਸਵੀਰਾਂ ਤੁਸੀਂ ਦੇਖੀਆਂ ਸੀ ਕਿ ਇੱਕ ਤਿੰਨ ਧੀਆਂ ਦਾ ਪਿਓ ਜਿਹੜਾ ਮੋਰਚੇ ਦੇ ਵਿੱਚ ਬੈਠਾ ਸੀ, ਤਾਂ ਇੱਕ ਤਸਵੀਰ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਿਅਕਤੀ ਜਿਸ ਦੇ ਬੈਸਟ ਫਰੈਂਡ ਦਾ, ਜਿਸ ਦੇ ਖਾਸ ਦੋਸਤ ਦਾ ਵਿਆਹ ਹੈ, ਪਰ ਉਹ ਵਿਆਹ ਦੇ ਵਿੱਚ ਖੁਸ਼ੀਆਂ ਦੇ ਵਿੱਚ ਸ਼ਾਮਲ ਨਹੀਂ ਹੋਣ ਜਾ ਰਿਹਾ ਸੀ। ਉਹ ਕਹਿ ਰਿਹਾ ਸੀ, ਮੈਂ ਤਾਂ ਕਿਸਾਨਾਂ ਦੇ ਲਈ ਮਰਨ ਵਰਤ ਤੇ ਬੈਠ ਗਿਆ। ਗੱਲਬਾਤ ਕਰ ਰਹੇ ਆਪਣੇ ਦੋਸਤ ਦੇ ਨਾਲ ਵੀਡੀਓ ਕਾਲ ਦੇ ਉੱਤੇ, ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਹਾਂ ਕਿ ਆਖਰ ਕੀ ਕੁਝ ਗੱਲਬਾਤ।
ਸੋ ਖਨੌਰੀ ਬਾਰਡਰ ਦੀ ਇੱਕ ਵਿਲੱਖਣੀ ਤਸਵੀਰ ਦਿਖਾਉਣ ਜਾ ਰਹੇ ਹਾਂ। ਆ ਬਾਈ ਸਾਡੇ ਨਾਲ ਮੌਜੂਦ ਹੈ, ਇਹ ਆਪਣੇ ਬੈਸਟ ਫਰੈਂਡ ਦਾ ਵਿਆਹ ਛੱਡ ਕੇ ਇੱਥੇ ਮੋਰਚੇ ਤੇ ਡਟੇ ਹੋਏ ਨੇ। ਬਾਈ ਜੀ, ਵਿਆਹ ਤੁਹਾਡੇ ਮਿੱਤਰ ਦਾ ਅੱਜ?
ਹਾਂਜੀ ਹਾਂ ਬਾਈ, ਹਾਂ।
ਵੀਡੀਓ ਕਾਲ ਲਾ ਲਈ ਉਹਨੂੰ?
ਹਾਂ, ਵੀਡੀਓ ਕਾਲ ਚੱਲੀ ਜਾਂਦੀ ਆ।
ਕਿਆ ਬਾਤ ਹੈ। ਇਹ ਕੀ ਹੈ ਜੀ, ਡੀਜੇ ਚੱਲ ਰਿਹਾ ਸਿਸਟਮ?
ਹਾਂ, ਡੀਜੇ ਚੱਲ ਰਿਹਾ ਵੱਡੇ ਵੀਰ।
ਅੱਛਾ।
ਆਪਣਾ ਭਰਾ ਸੀ ਇਹ।
ਠੀਕ, ਅੱਜ ਤੁਸੀਂ ਵੀ ਇੱਥੇ ਇੰਜੋਏ ਕਰਨਾ ਸੀ ਇਹਨਾਂ ਨਾਲ?
ਹਾਂ ਬਾਈ, ਪੂਰਾ ਇੰਜੋਏ ਕਰਨਾ ਹੀ ਗੱਲ ਕਰਾਂ।
ਪਰ ਤੁਸੀਂ ਮੋਰਚੇ ਡਟੇ ਹੋਏ ਹੋ?
ਹਾਂ, ਮੋਰਚੇ ਡਟੇ ਕਰਕੇ ਅਸੀਂ ਇੱਧਰ ਮਰਜੀਵਣਾ ਚ ਸੀਗੇ ਨਾ ਅੱਜ।
ਅੱਛਾ ਜੀ।
ਇਸ ਕਰਕੇ ਅਸੀਂ ਉੱਥੇ ਵਿਆਹ ਤੇ ਪਹੁੰਚ ਨਹੀਂ ਸਕਦੇ।
ਕਿਆ ਬਾਤ ਹੈ। ਤੁਸੀਂ ਦੇਖ ਸਕਦੇ ਹੋ ਜੀ, ਡੀਜੇ ਦਾ ਰੰਗਾ ਰੰਗ ਪ੍ਰੋਗਰਾਮ ਜਿਹੜਾ ਹੈਗਾ ਚੱਲ ਰਿਹਾ, ਪਰ ਬਾਈ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਇਵੈਂਟ ਛੱਡ ਕੇ ਇੱਥੇ ਮੋਰਚੇ ਡਟਿਆ ਹੋਇਆ ਹੈ। ਬੈਸਟ ਫਰੈਂਡ ਦੀ ਵਿਆਹ ਅੱਜ, ਦੇਖੋ ਡੀਜੇ ਚੱਲ ਰਿਹਾ ਹੈ। ਬਾਈ, ਗੱਲ ਕਰੋਗੇ ਉਹਨਾਂ ਨਾਲ, ਮਿੱਤਰ ਨਾਲ?
ਹਾਂ, ਹੈਲੋ ਲੱਭੀ। ਉਹ ਖੜਕਾ ਜ਼ਿਆਦਾ ਹੋ ਰਿਹਾ ਨਾ ਡੀਜੇ ਕਰਕੇ।
ਹਾਂ ਹਾਂ ਬਾਈ, ਮਿਸ ਵੀ ਕਰ ਰਹੇ ਹੋ ਇਹ ਮੌਕਾ?
ਹਾਂ ਬਾਈ, ਪੂਰਾ ਮਿਸ ਹੋ ਰਿਹਾ ਯਾਰ। ਕਿੱਥੇ ਅੱਜ ਉੱਥੇ ਹੋਣਾ ਸੀਗਾ ਨਾ, ਕਿੱਥੇ ਇੱਥੇ ਬੈਠੇ ਅਸੀਂ ਹਨਾ।
ਹੈਨਾ?
ਪਰ ਇਹ ਵੀ ਇੱਧਰ ਜ਼ਰੂਰੀ ਸੀਗਾ ਹਨਾ ਆਪਣਾ ਮੋਰਚੇ ਵਾਲਾ ਵੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਮੋਰਚਾ ਉਹ ਜਿੱਤ ਵੱਲ ਨੂੰ ਵੱਧ ਰਿਹਾ?
ਹਾਂ ਬਾਈ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਮੋਰਚਾ ਆਪਣਾ ਜਿੱਤ ਵੱਲ ਵਧ ਰਿਹਾ। ਆਪਾਂ ਕਹਿੰਦੇ ਹਾਂ ਵੱਧ ਤੋਂ ਵੱਧ ਹੁਣ ਆਪਣੇ ਜੋ ਵੀਰ ਘਰਾਂ 'ਚ ਬੈਠੇ ਆ ਉਹਨਾਂ ਦਾ ਹੱਕ ਬਣਦਾ ਵੀ ਹੁਣ ਆਪਾਂ ਵੱਧ ਤੋਂ ਵੱਧ ਮੋਰਚੇ 'ਚ ਇਕੱਠੇ ਹੋਈਏ।
ਜੀ, ਹਾਂ, ਕਿਉਂਕਿ ਅਕਸਰ ਇੱਕ ਹੋ ਜਾਂਦਾ ਨਾ ਵੀ ਚਲੋ ਹੁਣ ਮੀਟਿੰਗ ਤਾਂ ਮਿਲੇ ਦੀ ਹੈ, ਸੱਦਾ ਆ ਗਿਆ, ਵੀ ਹੁਣ ਕੀ ਲੋੜ ਆ ਜਾਣ ਦੀ।
ਆਪਾਂ ਮੋਰਚਾ ਵੀ ਹੁਣ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਆਪਣੇ ਸਾਰੇ ਸੱਜਣ ਮਿੱਤਰ ਇੱਥੇ ਪਹੁੰਚਣ, ਆਪਾਂ ਵੱਧ ਤੋਂ ਵੱਧ ਇਕੱਠ ਕਰੀਏ ਤਾਂ ਆਪਾਂ ਜਿਹੜਾ ਮੋਰਚਾ ਆਪਾਂ ਸਿਰੇ ਲਾਈਏ।
ਜੀ ਬਿਲਕੁਲ।
ਹਾਂਜੀ,
ਸੋ ਕਰੋ ਗੱਲ ਤੁਸੀਂ ਵੀਰ ਨਾਲ ਇੱਕ ਵਾਰੀ।
ਬੜਾ ਹੋਲਡ ਹੋ ਗਿਆ ਨਾ ਫੋਨ ਉਹਨਾਂ ਦਾ ਹੁਣ ਜੀ। ਇੱਕ ਇੱਥੇ।
ਅੱਛਾ, ਉਹ ਡੀਜੇ 'ਚ ਮਸਤ ਨੇ ਉਹ ਤੁਹਾਡੇ ਦੋਸਤ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਕਿਆ ਬਾਤ ਹੈ।
ਹੈਲੋ, ਹਾਂ ਕੀ ਹਾਲ ਆ ਬਈ? ਹੈਲੋ, ਉਹ ਕਿਵੇਂ ਹੋ?
ਠੀਕ ਆ, ਠੀਕ ਆ।
ਕੀ ਮਾਹੌਲ ਆ ਵਿਆਹ ਦਾ?
ਮਾਹੌਲ ਤੂੰ ਰਹਿ ਗਿਆ।
ਚੱਲ ਕੋਈ ਨਹੀਂ, ਮੋਰਚਾ ਫਤਿਹ ਕਰ ਲਈਏ, ਜਿੱਦਣ ਆਇਆ ਉਦੋਂ ਬਣਾਵਾਂਗੇ ਮਾਹੌਲ ਆਪਾਂ ਘਰੇ।
ਹੁਣ ਤਾਂ ਆਹ ਲਾਸਟ ਸੀਗਾ, ਬਸ ਆਏ ਆ ਵੀ ਆਹ ਨਿਬੜ ਜੇ, 3 ਦਿਨਾਂ ਦਾ ਕੰਮ ਰਹਿ ਗਿਆ, ਉਸ ਤੋਂ ਬਾਅਦ ਤੇਰੇ ਕੋਲ ਹੀ ਆਉਣਾ ਸਿੱਧਾ।
ਹਾਂ, ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ।
ਕੀ ਬਾਤ ਬਾਈ, ਬੈਸਟ ਫਰੈਂਡ ਹੈ ਤੁਹਾਡਾ ਇਹ?
ਹਾਂ ਵੀਰੇ, ਆਪਣਾ ਬੈਸਟ ਫਰੈਂਡ, ਆਪਣਾ ਭਰਾ ਸੀ, ਆਪਣਾ ਭਰਾ ਦਾ ਵਿਆਹ ਸੀ ਆਪਣੇ ਦਾ।
ਠੀਕ ਹੈ। ਸੋ ਤੁਸੀਂ ਵੀ ਮਤਲਬ ਕਮੀ ਮਹਿਸੂਸ ਕਰ ਰਹੇ ਹੋ?
ਪੂਰੀ ਮਹਿਸੂਸ ਹੁੰਦੀ ਵੀਰੇ, ਅੱਜ ਮੈਂ ਵੀ ਇੱਥੇ ਹੋਣਾ ਸੀ, ਆ ਜਿਹੜੀਆਂ ਰੌਣਕਾਂ ਚੱਲੀ ਜਾਂਦੀਆਂ।
ਅੱਛਾ ਅੱਛਾ। ਸੋ ਬਾਈ ਕਹਿੰਦਾ ਮੈਂ ਵੀ ਆਉਂਗਾ ਇੱਥੇ। ਸੋ
ਹਾਂ, ਉਹ ਕਹਿ ਰਿਹਾ ਵੀ ਮੈਂ ਵਿਆਹ ਵਾਲਾ ਕੰਮ ਫਤਿਹ ਕਰਕੇ ਅਸੀਂ ਤੇਰੇ ਕੋਲ ਪਹੁੰਚਣ ਲੱਗੇ ਆ।
ਅੱਛਾ, ਕੀ ਬਾਤ ਹੈ।
ਹਾਂ
ਸੋ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਹੈ ਬਾਈ ਦਾ ਵਿਆਹ, ਅੱਜ ਖੁਸ਼ੀ ਦਾ ਦਿਨ ਹੈ।
ਹਾਂ, ਵਧੀਆ।
ਮੋਰਚੇ 'ਚ ਵੀ ਆਪਾਂ ਕਹਿ ਦਈਏ ਹੁਣ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਜਿੱਤ ਵੱਲ ਨੂੰ ਵਧ ਰਿਹਾ ਤੁਹਾਡੇ ਸਾਹਮਣੇ।
ਕੋਈ ਨਹੀਂ, ਕੋਈ ਨਹੀਂ ਜੱਟਾ, ਮਿਲਦੇ ਆ।
ਕੀ ਬਾਤ ਹੈ। ਸੋ ਹੋਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਆਪਦੇ ਬੈਸਟ ਫਰੈਂਡ ਨਾਲ ਫੋਨ ਤੇ ਗੱਲ ਕਰ ਰਿਹਾ ਹੈ। ਸੋ ਬਾਈ ਗਿਲਾ ਨਹੀਂ ਹੈਗਾ ਤੁਹਾਨੂੰ? ਬਾਈ ਜੀ ਤੁਹਾਨੂੰ ਅਫਸੋਸ ਨਹੀਂ ਹੈਗਾ ਤੁਹਾਡਾ ਭਰਾ ਨਹੀਂ ਆਇਆ ਹੈਗਾ ਇੱਥੇ, ਤੁਹਾਡਾ ਬੈਸਟ ਫਰੈਂਡ?
ਹਾਂਜੀ।
ਮੈਂ ਕਿਹਾ ਤੁਹਾਨੂੰ ਗਿਲਾ ਹੈਗਾ, ਗਿਲਾ ਬਾਈ ਨਾਲ ਵੀ ਕਿਉਂ ਨਹੀਂ ਆਇਆ ਤੁਹਾਡੇ ਵਿਆਹ 'ਚ?
ਵੀਰੇ, ਆਵਾਜ਼ ਕੱਟ ਕੱਟ ਕੇ ਆ ਰਹੀ ਆ।
ਤੁਹਾਨੂੰ ਗੁੱਸਾ ਨਹੀਂ ਹੈਗਾ ਵੀ ਤੁਹਾਡਾ ਬੈਸਟ ਫਰੈਂਡ ਤੁਹਾਡੇ ਵਿਆਹ 'ਚ ਨਹੀਂ ਆਇਆ?
ਵੀਰੇ, ਗੁੱਸਾ ਕਾਹਦਾ, ਸਾਡਾ ਭਰਾ ਹੱਕ ਲਈ ਬੈਠਾ। ਮੈਂ ਤਾਂ ਆਪ ਕਹਿੰਦਾ ਮੇਰਾ 3 ਦਿਨਾਂ ਦਾ ਕੰਮ ਰਹਿ ਗਿਆ ਵੀਰੇ, 3 ਦਿਨਾਂ ਬਾਅਦ ਮੈਂ ਵੀ ਇਹਦੇ ਕੋਲੇ ਆ ਰਿਹਾ ਇੱਥੇ।
ਅੱਛਾ, 3 ਦਿਨ ਬਾਅਦ ਤੁਸੀਂ ਵੀ ਆ ਜਾਓਗੇ ਵਿਆਹ ਕਰਾ ਕੇ?
ਹਾਂ ਵੀਰੇ, 3 ਦਿਨਾਂ ਬਾਅਦ ਇੱਥੇ ਆ ਰਿਹਾ ਮੈਂ ਇਹਦੇ ਕੋਲੇ।
ਕੀ ਬਾਤ ਹੈ। ਸੋ ਦੇਖੋ ਜੀ ਜਜ਼ਬਾ। ਸੋ ਜਿਵੇਂ ਜਿਵੇਂ ਮੋਰਚਾ ਜਿੱਤ ਵੱਲ ਨੂੰ
ਕੱਲ ਨੂੰ ਮਿਲਣੀ ਆ ਵੀਰੇ,
ਕਾਕੂ ਦੇ ਦੇਣਾ ਕੋਈ ਨਹੀਂ।
ਵੱਧ ਰਿਹਾ ਹੈ, ਉੱਥੇ ਹੀ ਜਿਹੜੇ ਹੈਗੇ ਨੇ ਅਪੀਲ ਵੀ ਕਰਦੇ ਹੋ ਹੋਰਾਂ ਨੌਜਵਾਨਾਂ ਨੂੰ, ਅਪੀਲ ਵੀ ਕਰਦੇ ਹੋ ਬਾਈ?
ਮਿਲਣੀ ਅਸੀਂ ਨਾਲ ਦੀ ਨਾਲ ਵੀਰੇ। ਹਾਂਜੀ, ਖੇਤੀ ਕਰਦਾ ਵੀਰੇ, ਮੇਰੇ ਕੋਲੇ ਆਪਦੇ ਕੋਲੇ ਓਰਾ ਨਹੀਂਗਾ,
ਅਪੀਲ ਕਰਦੇ ਹੋ ਹੋਰ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਵੱਧ ਚੜ ਕੇ?
ਮੇਰੇ ਕੋਲੇ ਆਪਦੇ ਕੋਲੇ ਜ਼ਮੀਨ ਦਾ ਓਰਾ ਨਹੀਂਗਾ ਬਾਈ, ਪਰ ਮੈਂ 20 ਕਿੱਲਿਆਂ ਦੀ ਖੇਤੀ ਕਰਦਾ।
ਤੁਸੀਂ 20 ਕਿੱਲੇ ਦੀ ਖੇਤੀ ਕਰਦੇ ਹੋ?
ਹਾਂਜੀ ਵੀਰੇ, ਮੇਰੇ ਕੋਲੇ ਆਪਦੇ ਕੋਲੇ ਜ਼ਮੀਨ ਦਾ ਓਰਾ ਨਹੀਂਗਾ, ਪਰ ਮੈਂ 20 ਕਿੱਲਿਆਂ ਦੀ ਖੇਤੀ ਕਰਦਾ ਭਰਾ।
ਸੋ ਲੱਗਦਾ ਵੀ ਜੇ ਖੇਤੀ ਬਚੂਗੀ ਤਾਂ ਹੀ ਜਵਾਨੀ ਬਚੂਗੀ।
ਕੁਛ ਬਚੇ ਭਰਾ, ਇਹਦੇ ਨਾਲ ਕਿੰਨਾ ਸਰਕਲ ਚੱਲਦਾ ਖੇਤੀ ਨਾਲ।
ਪਰ ਜੰਗ ਤਾਂ ਜਿੱਤਣੀ ਹੈ ਨਾ। ਬਿਲਕੁਲ ਜੀ। ਸੋ ਦੇਖ ਸਕਦੇ ਹੋ, ਸੋ ਹੋਰ ਵੀ ਵੀਰ ਮੌਜੂਦ ਨੇ, ਦੇਖ ਸਕਦੇ ਹੋ ਧੂਣੀ ਸੇਕ ਰਹੇ ਨੇ। ਬਾਈ ਕਿਸ ਤਰ੍ਹਾਂ ਦੇਖਦੇ ਹੋ ਬੈਸਟ ਫਰੈਂਡ ਦੀ ਜਿਹੜੀ ਆਪਾਂ ਕਹਿ ਦਈਏ ਮੈਰਿਜ ਛੱਡ ਕੇ ਜਿਹੜਾ ਭਰਾ ਹੈ ਮੋਰਚੇ ਤੇ ਡਟਿਆ ਹੋਇਆ?
ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਵੀਰ ਆਪਣੇ ਬੈਸਟ ਫਰੈਂਡ ਦੀ ਮੈਰਿਜ ਛੱਡ ਕੇ ਇੱਥੇ ਆਪਣੀ ਹਾਜ਼ਰੀ ਨਿਭਾ ਰਿਹਾ।
ਹੂੰ
ਇੱਕ ਖੁਸ਼ੀਆਂ ਵਾਲਾ ਦਿਨ ਹੁੰਦਾ ਹੈ ਜੋ ਕਿ ਸਰਕਾਰ ਨੇ ਸਾਡੇ ਤੋਂ ਖੋਹ ਲਿਆ ਹੈ।
ਜੀ
ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਸਾਡੀਆਂ ਵੱਧ ਤੋਂ ਵੱਧ ਜੋ ਵੀ ਮੰਗਾਂ ਹਨ MSP ਦੀ, ਜਿਵੇਂ ਕਿ ਸਾਨੂੰ ਉਹ ਮੰਗਾਂ ਸਾਨੂੰ ਦਿੱਤੀਆਂ ਜਾਣ ਅਤੇ ਸਾਨੂੰ ਆਪਣੇ ਪਰਿਵਾਰ ਵਿੱਚ ਜਾਣ ਦਾ ਮੌਕਾ ਮਿਲੇ।
ਜੀ
ਅਤੇ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਕਿ ਹੁਣ ਮੋਰਚਾ ਜਿੱਤ ਦੀ ਓਰ ਵੱਧ ਰਿਹਾ ਹੈ ਅਤੇ ਆਪਾਂ ਘਰਾਂ 'ਚੋਂ ਨਿਕਲ ਗਏ ਅਤੇ ਮੋਰਚੇ ਵਿੱਚ ਵੱਧ ਤੋਂ ਵੱਧ
ਜੀ।
ਹੂੰ
ਆਪਦਾ ਯੋਗਦਾਨ ਹਿੱਸਾ ਦੱਗੇ ਅਤੇ ਕਿਤੇ ਆਪਣੇ ਚਿੱਤਾਂ 'ਚ ਨਾ ਰਹਿ ਜਾਈਏ ਵੀ ਮੋਰਚਾ ਲੱਗਿਆ ਸੀਗਾ।
ਹੂੰ
ਵੱਧ ਤੋਂ ਵੱਧ ਲੋਕ, ਹਾਂਜੀ, ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਨੌਜਵਾਨ ਵੀ ਇਸ
ਬਿਲਕੁਲ, ਨੌਜਵਾਨਾਂ ਨੂੰ ਅਪੀਲ ਕਰਦੇ ਹੋ? ਹੂੰ
ਮੋਰਚੇ ਦੇ ਹਿੱਸਾ ਪਾਉਣ।
ਬਿਲਕੁਲ ਬਿਲਕੁਲ। ਹੋਰ ਵੀ ਕਿਸਾਨ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਬਾਈ ਆਪਦਾ ਬੈਸਟ ਫਰੈਂਡ ਦਾ ਵਿਆਹ ਛੱਡ ਕੇ ਆਇਆ,
ਬੋਲੋ ਬੋਲੋ, ਕੋਈ ਨਹੀਂ, ਰਾਜ ਬੋਲਣਾ, ਰਾਜ ਬੋਲਣਾ, ਕੋਈ ਨਹੀਂ
ਕੀ ਕਹਿਣਾ ਚਾਹੁੰਦੇ ਹੋ? ਹਾਂਜੀ
ਬੋਲਦੇ, ਤੂੰ ਬੋਲਦੇ ਯਾਰ, ਸੰਗਦਾ ਕਾਹਤੋਂ ਆ?
ਜੀ ਜੀ ਜੀ, ਬਹੁਤ ਵਧੀਆ ਆਪਾਂ ਕਹਿ ਦਈਏ ਉਪਰਾਲਾ ਹੈ।
ਰਾਜ ਬੋਲਦਾ, ਰਾਜ ਬੋਲ, ਕੋਈ ਗੱਲ ਨਹੀਂ ਯਾਰ, ਸੰਗਦਾ ਕਾਹਤੋਂ ਆ?
ਬਹੁਤ ਵਧੀਆ ਉਪਰਾਲਾ ਜੀ।
ਅੱਛਾ।
ਅਸੀਂ ਤਾਂ ਜਿਹੜੇ ਘਰੇ ਬੈਠੇ ਆ ਵੀਰ ਭੈਣ ਭਰਾ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਮੋਰਚੇ 'ਚ ਆਓ,
ਹੂੰ
ਹਾਂ ਬਸ
ਆਪਾਂ ਮੋਰਚਾ ਜਿੱਤ ਵੱਲ ਵੱਧ ਰਿਹਾ। ਜੇ ਤੁਸੀਂ ਇੱਥੇ ਭਰਾਵੋ ਆਓਗੇ, ਇਕੱਠ ਵਧੂਗਾ ਤੇ ਆਪਣੇ ਬਾਪੂ ਜੀ ਦੀ ਜਾਨ ਵੀ ਬਚੂਗੀ ਤੇ ਆਪਣੀ ਖੇਤੀ ਵੀ ਬਚੂਗੀ ਤੇ ਆਪਣੇ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਉਹਦਾ ਵੀ ਫਾਇਦਾ ਹੋ ਜਾਊਗਾ।
ਹੂੰ ਜੀ। ਹੂੰ
ਤੇ ਨਹੀਂ ਤਾਂ ਭਰਾਵੋ,
ਇੱਕ ਗੱਲ ਇਹ ਵੀ ਵੀਰ ਜੀ, ਕਿਹਦਾ ਕਿਸ ਦਾ ਜੀ ਕਰਦਾ ਆਪਦੇ ਬੈਸਟ ਫਰੈਂਡ ਦੀ ਮੈਰਿਜ ਛੱਡ ਕੇ ਹਨਾ ਇੱਥੇ ਆਉਂਦਾ? ਜੇ ਸਾਰੀ ਪਰਿਸਥਿਤੀਆਂ ਨਾ ਹੁੰਦੀਆਂ, ਸਾਰੇ ਖੁਸ਼ਹਾਲ ਜ਼ਿੰਦਗੀ ਹੁੰਦੀ ਸਾਰੀ।
ਹਾਂਜੀ ਬਾਈ ਜੀ, ਖੁਸ਼ੀਆਂ ਤਾਂ ਹਰੇਕ ਘਰੇ ਹਾਂ ਹਾਂਜੀ ਹਾਂਜੀ, ਖੁਸ਼ਹਾਲ ਹੁੰਦੀ, ਘਰ ਹੁੰਦੇ ਤਾਂ ਆਪਦੇ ਘਰੇ ਬੱਚਿਆਂ ਨਾਲ ਹੁੰਦੇ,
ਆ
ਜੀ
ਠੀਕ ਆ।
ਉਹਦਾ ਫਾਦਰ ਸਾਹਿਬ ਆਈ, ਆ ਉਹਦਾ ਬਾਈ ਦਾ ਫਾਦਰ।
ਬਿਲਕੁਲ। ਸੋ ਉਸਦੇ ਬੈਸਟ ਫਰੈਂਡ ਦੇ ਫਾਦਰ ਸਾਹਿਬ ਵੀ ਆ ਗਏ ਨੇ।
ਮਰ ਜਾ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਬੇਟੇ ਦਾ ਵਿਆਹ ਹੋਣ ਜਾ ਰਿਹਾ। ਕੀ ਬਾਤ ਹੈ। ਸੋ ਦੇਖੋ ਪੂਰੇ
ਹਾਂਜੀ, ਕੀ ਹਾਲ ਆ? ਠੀਕ ਠਾਕ ਹੋ? ਉਧਰੋਂ ਮਰੀ ਲੈਟ, ਉਧਰੋਂ ਮੜਾ। ਚੜ੍ਹਦੀ ਕਲਾ ਚੋ ਸਾਰੇ?
ਜੀ,
ਓਏ ਤੈਨੂੰ ਮੈਂ ਅੰਦਰਲੀ ਝਲਕ ਵਿਖਾਵਾਂ,
ਹਾਂਜੀ ਹਾਂਜੀ,
ਅੰਦਰਲੀ ਝਲਕ ਵਿਖਾਵਾਂ।
ਕੀ ਬਾਤ ਹੈ। ਦੇਖੋ ਕਿੰਨਾ ਵਧੀਆ ਡੀਜੇ ਦਾ ਪ੍ਰੋਗਰਾਮ,
ਆਪਣਾ ਦੂਜਾ ਖੜਾ।
ਕੀ ਬਾਤ ਹੈ। ਪੂਰੇ ਯਾਰ ਬੇਲੀ ਬਾਈ ਤੁਹਾਡੇ ਇੰਜੋਏ ਕਰ ਰਹੇ ਨੇ ਪੂਰੇ, ਹੈਨਾ?
ਪੂਰੇ ਪੂਰਾ ਇੰਜੋਏ। ਹਾਂ ਬਈ, ਸਾਰੇ ਯਾਰ ਮਹਿਸੂਸ ਵੀ ਹੁੰਦਾ।
ਤੁਹਾਡਾ ਵੀ ਜੀ ਕਰ ਰਿਹਾ।
ਹਾਂ, ਮਹਿਸੂਸ ਵੀ ਹੁੰਦਾ, ਪਰ ਨਹੀਂ, ਅਸੀਂ ਇੱਥੇ ਡਟੇ ਆ, ਉਹ ਵੀ ਸਾਡੇ ਕੋਲੇ ਆ ਰਹੇ ਆ।
ਬਿਲਕੁਲ, ਅਸੀਂ ਦੇਖ ਰਹੇ ਤੁਸੀਂ ਥੋੜੇ ਥੋੜੇ ਭਾਵੁਕ ਹੋ ਰਹੇ ਹੋ ਤੁਸੀਂ।
ਹਾਂ, ਉਹ ਬਸ 4 ਦਿਨ ਲਾ ਕੇ ਸਾਡੇ ਕੋਲ। ਹਾਂ, ਭਾਵਕ ਬਾਈ ਫਿਰ ਇਸ ਟਾਈਮ ਅਸੀਂ ਵੀ ਇਸ ਟਾਈਮ ਇੱਥੇ ਨੱਚਣਾ ਕੁੱਦਣਾ ਸੀ ਨਾ, ਜੋ ਆ ਹੋਈ ਜਾਂਦਾ ਨਾ, ਸਾਨੂੰ ਵੀ ਮਹਿਸੂਸ ਹੋ ਰਿਹਾ।
ਹਾਂ ਠੀਕ ਹੈ, ਮਹਿਸੂਸ ਹੋ ਰਿਹਾ।
ਹਾਂ, ਹੋ ਰਿਹਾ ਬਾਈ, ਪਰ ਅਸੀਂ ਅੱਜ ਸੋਚਦੇ ਹਾਂ ਵੀ ਜੋ ਵੀ ਨਵੀਂ ਆਪਣੀ ਪੀੜ੍ਹੀ ਆ ਜਾਂ ਨਵੀਂ ਜਨਰੇਸ਼ਨ ਸਾਰੀ ਇੱਥੇ ਪਹੁੰਚੋ ਹਨਾ, ਵੱਧ ਤੋਂ ਵੱਧ ਆਓ ਵੀ ਮੋਰਚਾ ਆਪਣਾ ਜਿੱਤ ਵੱਲ ਵਧ ਰਿਹਾ।
ਹੂੰ ਹਾਂਜੀ ਜੀ
ਸਾਰਿਆਂ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਵੀ ਆਪਾਂ ਮੋਰਚਾ ਛੇਤੀ ਫਤਿਹ ਕਰੀਏ, ਆਪਾਂ ਆਪਣੇ ਘਰੇ ਜਿੱਤ ਕੇ ਜਾਈਏ।
ਜੀ।
ਕਿਆ ਵੀਡੀਓ ਕਾਲ ਦੇ ਉੱਤੇ ਇੱਕ ਦੋਸਤ ਆਪਣੇ ਬੈਸਟ ਫਰੈਂਡ ਨੂੰ ਹੀ ਵਿਆਹ ਦੇ ਪ੍ਰੋਗਰਾਮ ਦਿਖਾ ਰਿਹਾ, ਵਿਆਹ ਦੀ ਰੌਣਕ ਦਿਖਾ ਰਿਹਾ ਤੇ ਨਾਲ ਇਹ ਵੀ ਗੱਲ ਕਹਿ ਰਿਹਾ ਕਿ ਜੇ ਤੂੰ ਹੁੰਦਾ ਤਾਂ ਵਿਆਹ ਦੀ ਰੌਣਕ ਹੋਰ ਵੀ ਵੱਧ ਜਾਣੀ ਸੀ, ਪਰ ਤੂੰ ਕਿਸਾਨੀ ਦੇ ਲੇਖੇ ਆਪਣੀ ਜਿੰਦ ਲਾ ਦਿੱਤੀ, ਮੈਨੂੰ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਆ। ਤਾਂ ਵਾਕਈ ਹੀ ਭਾਵੇਂ ਕਿਸੇ ਦੇ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ, ਇੱਕ ਕਿਸਾਨ ਅਜਿਹਾ ਸੀ ਜੋ ਅਸੀਂ ਖਬਰ ਨਸ਼ਰ ਕੀਤੀ ਸੀ, ਜੋ ਕਿ ਆਪਣੇ ਸਖੇ ਭਾਣਜੇ ਦਾ ਵਿਆਹ ਛੱਡ ਰਿਹਾ ਸੀ, ਮਾਮਾ ਆਪਣੇ ਭਾਣਜੇ ਦਾ ਵਿਆਹ ਛੱਡ ਰਿਹਾ ਸੀ ਕਿਸਾਨੀ ਦੇ ਲਈ। ਪਰ ਕੇਂਦਰ ਨੇ ਜਿਹੜਾ ਕਦਮ ਅੱਗੇ ਵਧਾਇਆ, ਉਸ ਤੋਂ ਬਾਅਦ ਉਹ ਕਿਸਾਨ ਵੀ ਆਪਣੀਆਂ ਖੁਸ਼ੀਆਂ ਦੇ ਵਿੱਚ।